ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਪੁੰਨਿਆਂ ਤੋਂ ਇੱਕ ਦਿਨ ਪਹਿਲਾਂ ਜਾਂ ਪੁੰਨਿਆਂ ਤੋਂ ਲੈ ਕੇ 21 ਦਿਨਾਂ ਤੱਕ ਜੇਕਰ ਤੁਸੀਂ ਇਹ ਇੱਕ ਪਾਠ ਜਾਂ ਇਹ ਇੱਕ ਕੰਮ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਖੁਸ਼ੀਆਂ, ਬਰਕਤਾਂ, ਸੁੱਖ, ਸ਼ਾਂਤੀ ਕਿਵੇਂ ਆ ਜਾਵੇਗੀ। ਇਸ ਗੱਲ ਨੂੰ ਭਾਵੇਂ ਤੁਸੀਂ ਅਜਮਾ ਕੇ ਵੇਖ ਲੈਣਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਪਰਿਵਾਰ ਦੇ ਉੱਤੇ ਮਿਹਰ ਭਰਿਆ ਪਰਮਾਤਮਾ ਜੀ ਦਾ ਹਮੇਸ਼ਾ ਦੇ ਲਈ ਹੱਥ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਇਹ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਵਿੱਚ ਮਾੜਾ ਵਿਹਾਰ ਕੀਤਾ ਜਾਂਦਾ ਹੈ ਜਾਂ ਕਿਸੇ ਗੱਲ ਤੋਂ ਮਿਹਣਾ ਮਾਰਿਆ ਜਾਂਦਾ ਹੈ। ਜਦ ਬਿਨਾਂ ਗੱਲ ਤੋਂ ਹੀ ਗੁੱਸਾ ਕੀਤਾ ਜਾਂਦਾ ਹੈ ਤਾਂ ਅੱਜ ਦੀ ਵੀਡੀਓ ਦੇ ਵਿੱਚ ਉਹ ਕੰਮ ਦੱਸਣ ਵਾਲੇ ਹਾਂ ਜੋ ਆਪਾਂ ਰੋਜ਼ਾਨਾ ਹੀ ਕਰਨੇ ਹਨ, ਜਿਨ੍ਹਾਂ ਕੰਮਾਂ ਨੂੰ ਕਰਨ ਦੇ ਨਾਲ ਸਾਡੇ ਘਰ ਵਿੱਚ ਸੁੱਖ, ਸ਼ਾਂਤੀ ਅਤੇ ਕਾਮਯਾਬੀ ਬਣੀ ਹੀ ਰਹੇਗੀ। ਸਾਧ ਸੰਗਤ ਜੀ, ਇਹ ਕੰਮ ਕਰਦਿਆਂ ਕੁਝ ਹੀ ਦਿਨਾਂ ਦੇ ਵਿੱਚ ਸਾਡੇ ਘਰ ਦੀ ਤਸਵੀਰ ਹੀ ਬਦਲ ਜਾਵੇਗੀ। ਕੁਝ ਹੀ ਦਿਨਾਂ ਦੇ ਵਿੱਚ ਘਰ ਦੇ ਵਿੱਚ ਸੁੱਖ, ਸ਼ਾਂਤੀ, ਬਰਕਤਾਂ ਤੇ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸਾਧ ਸੰਗਤ ਜੀ, ਇਸ ਕਰਕੇ ਇਸ ਵੀਡੀਓ ਨੂੰ ਪੂਰਾ ਹੀ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਇਹ ਗੱਲ ਅਸੀਂ ਗੁਰੂ ਤੇ ਭਰੋਸਾ ਰੱਖ ਕੇ ਕਹਿ ਰਹੇ ਹਾਂ ਕਿ ਸਾਡੇ ਘਰ ਦੀਆਂ ਸਾਰੀਆਂ ਹੀ ਸਮੱਸਿਆਵਾਂ ਆਪਣੇ ਆਪ ਹੀ ਹੱਲ ਹੋ ਜਾਣਗੀਆਂ। ਖਾਸ ਕਰਕੇ ਕਲੇਸ਼ ਇਹ ਸਾਡੇ ਘਰ ਦੇ ਵਿੱਚੋਂ ਬਾਹਰ ਚਲਿਆ ਜਾਵੇਗਾ, ਕਿਉਂਕਿ ਜਿੱਥੇ ਘਰ ਦੇ ਜੀ ਇਹ ਕੰਮ ਕਰਦੇ ਹਨ ਉੱਥੇ ਕਲੇਸ਼ ਕਦੇ ਠਹਿਰ ਹੀ ਨਹੀਂ ਸਕਦਾ, ਉੱਥੇ ਮਨ ਦੀ ਇਕਾਗਰਤਾ ਭੰਗ ਨਹੀਂ ਹੋ ਸਕਦੀ। ਸਾਧ ਸੰਗਤ ਜੀ, ਇਸ ਕਰਕੇ ਇਹ ਕੰਮ ਜ਼ਰੂਰ ਕਰ ਲੈਣਾ। ਤਾਂ ਸਭ ਤੋਂ ਪਹਿਲਾਂ ਕੰਮ, ਜਿਸ ਤਰ੍ਹਾਂ ਕਿ ਆਪਾਂ ਆਪਣੀ ਹਰ ਵੀਡੀਓ ਦੇ ਵਿੱਚ ਇਹੀ ਗੱਲ ਦੱਸਦੇ ਹਾਂ ਕਿ ਅੰਮ੍ਰਿਤ ਵੇਲੇ ਉੱਠਣਾ ਹੈ, ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ ਹੈ, ਕਿਉਂਕਿ ਕਈ ਘਰਾਂ ਦੇ ਵਿੱਚ ਕਲੇਸ਼ ਹੀ ਇਸ ਗੱਲ ਤੋਂ ਹੁੰਦਾ ਹੈ। ਲੇਟ ਉੱਠਣ ਦੇ ਕਾਰਨ ਸਾਡੇ ਕੰਮਾਂ ਨੂੰ ਕਰਨ ਦੇ ਵਿੱਚ ਬਹੁਤ ਦੇਰੀ ਹੋ ਜਾਂਦੀ ਹੈ। ਫਿਰ ਜਦੋਂ ਕੰਮ ਲੇਟ ਹੋ ਜਾਂਦੇ ਹਨ ਤਾਂ ਫਿਰ ਸਾਡੇ ਸੁਭਾਅ ਦੇ ਵਿੱਚ ਚਿੜਚਿੜਾਪਨ ਆਉਣਾ ਸ਼ੁਰੂ ਹੋ ਜਾਂਦਾ ਹੈ। ਇੱਕ ਦੂਜੇ ਦੇ ਨਾਲ ਕਾਹਲੇ ਪੈਣਾ ਸ਼ੁਰੂ ਕਰ ਦਿੰਦੇ ਹਾਂ, ਇੱਕ ਦੂਸਰੇ ਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੰਦੇ ਹਾਂ। ਇਸ ਤਰ੍ਹਾਂ ਘਰ ਦੇ ਵਿੱਚ ਕਲੇਸ਼ ਪੈਦਾ ਹੋ ਜਾਂਦਾ ਹੈ। ਸਭ ਤੋਂ ਪਹਿਲੀ ਆਦਤ ਇਹ ਪਾਉਣੀ ਹੈ ਕਿ ਆਪਾਂ ਸਵੇਰੇ ਜਲਦੀ ਉੱਠਣਾ ਹੈ, ਅੰਮ੍ਰਿਤ ਵੇਲੇ ਉੱਠਣਾ ਹੈ ਤੇ ਉੱਠ ਕੇ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਰਨ ਤੋਂ ਬਾਅਦ ਫਿਰ ਪੈਰ ਬਿਸਤਰ ਤੋਂ ਥੱਲੇ ਲਾਉਣੇ ਹਨ, ਚਾਹੇ ਆਪਣੇ ਬੈੱਡਰੂਮ ਦੇ ਵਿੱਚ, ਚਾਹੇ ਕਿਚਨ ਦੇ ਵਿੱਚ, ਸਭ ਥਾਂ ਤੇ ਤੁਹਾਨੂੰ ਲਿਖ ਕੇ ਰੱਖਣਾ ਪਵੇਗਾ ਕਿ ਸਵੇਰੇ ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਸਾਧ ਸੰਗਤ ਜੀ, ਉੱਠਦਿਆਂ ਸਾਰ ਕੀਤਾ ਹੋਇਆ ਸ਼ੁਕਰਾਨਾ ਸਾਨੂੰ ਕਿਤੇ ਨਾ ਕਿਤੇ ਪਹੁੰਚਾ ਦਿੰਦਾ ਹੈ। ਸਾਡੇ ਮਨ ਦੀ ਸ਼ਾਂਤੀ, ਸਾਡੇ ਘਰ ਦੀ ਤਰੱਕੀ ਦਾ ਸਭ ਤੋਂ ਵੱਡਾ ਕਾਰਨ ਮਾਲਕ ਦਾ ਸ਼ੁਕਰਾਨਾ ਹੈ। ਤਾਂ ਸਵੇਰੇ ਉੱਠਦਿਆਂ ਸਾਰ ਸ਼ੁਕਰਾਨਾ ਕਰਨਾ ਹੈ।
ਤੀਸਰੀ ਆਦਤ ਇਸ਼ਨਾਨ ਕਰਨ ਦੀ ਪਾਉਣੀ ਹੈ ਕਿ ਸਵੇਰੇ ਉੱਠਦਿਆਂ ਸਾਰ ਇਸ਼ਨਾਨ ਕਰੋ। ਤੁਸੀਂ 7 ਦਿਨ ਲਗਾਤਾਰ 7 ਵਜੇ ਤੋਂ ਪਹਿਲਾਂ ਇਸ਼ਨਾਨ ਕਰਕੇ ਵੇਖ ਲੈਣਾ। ਫਿਰ ਸਾਧ ਸੰਗਤ ਜੀ, 7 ਦਿਨ ਤੁਸੀਂ 7 ਵਜੇ ਤੋਂ ਬਾਅਦ ਇਸ਼ਨਾਨ ਕਰਕੇ ਵੇਖਣਾ, ਤੁਹਾਨੂੰ ਫਰਕ ਆਪਣੇ ਆਪ ਹੀ ਪਤਾ ਲੱਗ ਜਾਵੇਗਾ। ਇਸ ਗੱਲ ਨੂੰ ਕਦੇ ਵੀ ਸੁਣ ਕੇ ਨਹੀਂ ਛੱਡਣਾ, ਹਮੇਸ਼ਾ 7 ਵਜੇ ਤੋਂ ਪਹਿਲਾਂ ਇਸ਼ਨਾਨ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਤੇ ਸਾਡਾ ਮਨ ਤੇ ਤਨ ਦੋਵੇਂ ਹੀ ਸਾਫ਼ ਤੇ ਸ਼ਾਂਤ ਹੁੰਦੇ ਹਨ। ਸਾਧ ਸੰਗਤ ਜੀ, ਇਸ ਕਰਕੇ ਆਪਾਂ ਆਪਣੇ ਮਨ ਨੂੰ ਤੇ ਤਨ ਨੂੰ ਨਿਰੋਗੀ ਬਣਾਉਣਾ ਚਾਹੁੰਦੇ ਹਾਂ, ਤੰਦਰੁਸਤ ਬਣਾਉਣਾ ਚਾਹੁੰਦੇ ਹਾਂ, ਤਾਂ ਫਿਰ ਅੰਮ੍ਰਿਤ ਵੇਲੇ ਦਾ ਇਸ਼ਨਾਨ ਕਰਨਾ ਬੇਹੱਦ ਜ਼ਰੂਰੀ ਹੈ। 7 ਵਜੇ ਤੋਂ ਪਹਿਲਾਂ ਪਹਿਲਾਂ ਇਸ਼ਨਾਨ ਕਰ ਲੈਣਾ ਚਾਹੀਦਾ ਹੈ। ਜਿਸ ਤਰ੍ਹਾਂ ਅੰਮ੍ਰਿਤ ਵੇਲੇ ਕੀਤਾ ਹੋਇਆ ਪਾਠ, ਪੜ੍ਹੀ ਹੋਈ ਬਾਣੀ ਸਾਰੇ ਦਿਨ ਦੇ ਨਾਲ ਨਹੀਂ ਮਿਲਦੀ, ਉਸੇ ਹੀ ਤਰ੍ਹਾਂ ਅੰਮ੍ਰਿਤ ਵੇਲੇ ਦਾ ਕੀਤਾ ਹੋਇਆ ਇਸ਼ਨਾਨ ਵੀ ਸਾਨੂੰ ਬੜਾ ਕੁਝ ਦੇ ਕੇ ਜਾਂਦਾ ਹੈ। ਚੰਗੀ ਸਿਹਤ ਦੇ ਨਾਲ ਨਾਲ ਇੱਕ ਚੰਗਾ ਮਨ ਤੇ ਨਿਰੋਗੀ ਮਨ ਵੀ ਮਿਲ ਜਾਂਦਾ ਹੈ, ਕਿਉਂਕਿ ਇਸ਼ਨਾਨ ਕਰਨ ਦੇ ਨਾਲ ਸਾਰਾ ਆਲਸ ਸੁਸਤੀ ਦੂਰ ਹੋ ਜਾਂਦੀ ਹੈ। ਫਿਰ ਅਸੀਂ ਜਿਸ ਵੀ ਕੰਮ ਨੂੰ ਕਰਦੇ ਹਾਂ, ਉਸ ਨੂੰ ਕੰਮ ਨੂੰ ਕਰਨ ਦੇ ਵਿੱਚ ਸਾਡਾ ਮਨ ਲੱਗ ਜਾਂਦਾ ਹੈ, ਬਾਣੀ ਪੜ੍ਹਨ ਨੂੰ ਦਿਲ ਕਰਦਾ ਹੈ, ਕੰਮਕਾਰ ਆਪਾਂ ਸਹੀ ਤਰੀਕੇ ਦੇ ਨਾਲ ਕਰ ਲੈਂਦੇ ਹਾਂ। ਤਾਂ ਫਿਰ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਹੈ, ਫਿਰ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਤੀਸਰਾ ਕੰਮ ਇਸ਼ਨਾਨ ਕਰਨਾ ਹੈ। ਪਰ ਆਪਣੇ ਵਿੱਚ ਬਹੁਤ ਇਨਸਾਨ ਕੀ ਕਰਦੇ ਹਨ ਕਿ ਖਾਸ ਕਰਕੇ ਬੀਬੀਆਂ, ਉਹਨਾਂ ਨੂੰ ਹੁੰਦਾ ਹੈ ਕਿ ਆਪਾਂ ਕੰਮਕਾਰ ਕਰ ਲਈਏ, ਕਿਉਂਕਿ ਕੰਮਕਾਰ ਕਰਦਿਆਂ ਹੋਇਆਂ ਆਪਾਂ ਘਰ ਦੀ ਸਾਫ਼ ਸਫਾਈ ਕਰਨੀ ਹੁੰਦੀ ਹੈ, ਰੋਟੀ ਪਾਣੀ ਬਣਾਉਂਦਿਆਂ ਹੋਇਆਂ ਗਰਮੀ ਦੇ ਦਿਨਾਂ ਵਿੱਚ ਪਸੀਨਾ ਆ ਜਾਂਦਾ ਹੈ। ਤਾਂ ਸਾਡੇ ਵਿੱਚੋਂ ਬਹੁਤੀਆਂ ਬੀਬੀਆਂ ਇਹ ਮੰਨਦੀਆਂ ਹਨ ਕਿ ਕੰਮਕਾਰ ਕਰਕੇ ਫਿਰ ਹੀ ਇਸ਼ਨਾਨ ਕਰਾਂਗੇ, ਪਰ ਆਪਾਂ ਦੁਬਾਰਾ ਵੀ ਤਾਂ ਇਸ਼ਨਾਨ ਕਰ ਹੀ ਸਕਦੇ ਹਾਂ। ਪਰ ਅੰਮ੍ਰਿਤ ਵੇਲੇ ਦਾ ਇਸ਼ਨਾਨ ਕੀਤਾ ਹੋਇਆ ਸਾਧ ਸੰਗਤ ਜੀ ਬੜਾ ਜ਼ਰੂਰੀ ਹੈ। ਤੁਸੀਂ ਕੁਝ ਹੀ ਦਿਨ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਵੇਖ ਲਿਓ, ਤੁਹਾਨੂੰ ਆਪਣੀ ਸਿਹਤ ਦੇ ਵਿੱਚ ਕਿੰਨਾ ਫਰਕ ਨਜ਼ਰ ਆਵੇਗਾ। ਆਪਣੇ ਕੰਮਾਂ ਕਾਰਾਂ ਦੇ ਵਿੱਚ ਤੁਹਾਡਾ ਮਨ ਵਾਰ-ਵਾਰ ਨਿੱਕੀ ਗੱਲ ਤੋਂ ਕਾਹਲਾ ਪੈਣਾ ਛੱਡ ਦੇਵੇਗਾ, ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ। ਇਸ ਕਰਕੇ ਅੰਮ੍ਰਿਤ ਵੇਲੇ ਦੇ ਇਸ਼ਨਾਨ ਦੀ ਬਹੁਤ ਵੱਡੀ ਮਹੱਤਤਾ ਹੈ। ਜਿਨ੍ਹਾਂ ਦਾ ਸਰੀਰ ਠੀਕ ਨਹੀਂ ਸੀ ਰਹਿੰਦਾ ਕਿਸੇ ਬਿਮਾਰੀ ਦੇ ਕਾਰਨ, ਉਹ ਇਸ਼ਨਾਨ ਨਹੀਂ ਕਰ ਪਾਉਂਦੇ, ਉਹ ਤਾਂ ਉਹਨਾਂ ਦੀ ਮਜਬੂਰੀ ਹੈ। ਪਰ ਜੋ ਮਨੁੱਖ ਤੰਦਰੁਸਤ ਨਹੀਂ ਹਨ, ਜੇ ਆਪਣੀ ਤੰਦਰੁਸਤੀ ਦੇ ਲਈ ਹਮੇਸ਼ਾ ਬਰਕਰਾਰ ਰੱਖਣਾ ਚਾਹੁੰਦੇ ਹਨ, ਫਿਰ ਅੰਮ੍ਰਿਤ ਵੇਲੇ ਦਾ ਇਸ਼ਨਾਨ ਕਰਨਾ ਬੇਹੱਦ ਜ਼ਰੂਰੀ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਨ ਤੋਂ ਬਾਅਦ ਕੋਸ਼ਿਸ਼ ਕਰਨੀ ਹੈ ਕਿ ਬਾਣੀ ਵੀ ਪੜ੍ਹੀ ਜਾਵੇ, ਪੰਜ ਬਾਣੀਆਂ ਦਾ ਪਾਠ ਕੀਤਾ ਜਾਵੇ। ਪਰ ਜੇਕਰ ਸਮਾਂ ਘੱਟ ਹੈ ਤਾਂ ਪੰਜ ਬਾਣੀਆਂ ਜੇਕਰ ਨਹੀਂ ਪੜ੍ਹ ਸਕਦੇ, ਫਿਰ Japji sahib ਦੀ ਬਾਣੀ ਦਾ ਜਾਪ ਹਰ ਹਾਲ ਦੇ ਵਿੱਚ ਕਰਨਾ ਚਾਹੀਦਾ ਹੈ।
ਇਸ ਨੂੰ ਜ਼ਿੰਦਗੀ ਦਾ ਹਿੱਸਾ ਬਣਾਉਣਾ ਚਾਹੀਦਾ ਹੈ। Japji sahib da path ਜ਼ਰੂਰ ਕਰਨਾ ਹੈ। ਉਸ ਤੋਂ ਬਾਅਦ ਜਿਹੜੀ ਗੱਲ ਹੈ ਜੀ ਪੰਜਵੀਂ ਆਦਤ, ਆਪਣੇ ਘਰ ਦੇ ਜੀਆਂ ਨੂੰ ਜਿਨ੍ਹਾਂ ਨੂੰ ਵੀ ਤੁਸੀਂ ਉਠਾਉਣਾ ਹੈ, ਬੜੇ ਪਿਆਰ ਦੇ ਨਾਲ, ਖਿੜੇ ਮੱਥੇ ਨਾਲ, ਹੱਸਦੇ ਚਿਹਰੇ ਨਾਲ ਉਹਨਾਂ ਨੂੰ ਸੋਹਣੇ ਤਰੀਕੇ ਨਾਲ ਉਠਾਉਣਾ ਹੈ। ਖਾਸ ਕਰਕੇ ਘਰ ਦੇ ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ ਜਿਸ ਦੇ ਤਰ੍ਹਾਂ ਨਾਲ ਵੀ ਤੁਸੀਂ ਮਿਲਦੇ ਹੋ, ਉਸ ਨਾਲ ਹੀ ਤੁਸੀਂ ਉਹਨਾਂ ਨੂੰ ਮਿਲਣਾ ਹੈ ਤੇ ਉਠਾਉਣਾ ਹੈ। ਅਤੇ ਆਪਣੇ ਬੱਚਿਆਂ ਨੂੰ ਵੀ ਇਹੀ ਆਦਤ ਪਾਉਣੀ ਹੈ ਕਿ ਉੱਠਦਿਆਂ ਸਾਰ ਵੱਡਿਆਂ ਦਾ ਸਤਿਕਾਰ ਕਰਨਾ ਹੈ। ਜਿਸ ਤਰੀਕੇ ਨਾਲ ਵੀ ਤੁਸੀਂ ਕੰਮ ਕਰਦੇ ਹੋ, ਬਜ਼ੁਰਗਾਂ ਨੂੰ ਪੈਰੀਂ ਹੱਥ ਲਗਾ ਕੇ ਆਸ਼ੀਰਵਾਦ ਲੈਂਦੇ ਹੋ। ਕਈ ਤਾਂ ਇਹ ਆਖ ਦਿੰਦੇ ਹਨ ਕਿ ਸਤਿ ਸ਼੍ਰੀ ਅਕਾਲ ਜਾਂ ਗੁੱਡ ਮਾਰਨਿੰਗ, ਤਾਂ ਇਹ ਵੀ ਬਹੁਤ ਵਧੀਆ ਗੱਲ ਹੈ। ਇੰਨਾ ਕਹਿਣ ਦੇ ਨਾਲ ਸਾਡੇ ਬਜ਼ੁਰਗ ਵੱਡੇ ਬੜੇ ਖੁਸ਼ ਹੋ ਜਾਂਦੇ ਹਨ। ਉਹਨਾਂ ਦੇ ਮਨ ਵਿੱਚੋਂ ਸਾਡੇ ਲਈ ਦੁਆਵਾਂ ਹੀ ਨਿਕਲਦੀਆਂ ਹਨ। ਇਸ ਕਰਕੇ ਇਹ ਕੰਮ ਜ਼ਰੂਰ ਕਰਨਾ ਹੈ, ਕਿਉਂਕਿ ਉੱਠਦਿਆਂ ਸਾਰ ਖਿੜੇ ਮੱਥੇ ਦੇ ਨਾਲ ਉੱਠਣਾ, ਖਿੜੇ ਮੱਥੇ ਦੇ ਨਾਲ ਚਾਹ ਪਾਣੀ ਬਣਾਉਣਾ ਤੇ ਕਿਸੇ ਨੂੰ ਫੜਾਉਣਾ, ਵੱਡਿਆਂ ਦਾ ਆਸ਼ੀਰਵਾਦ ਲੈਣਾ ਬਹੁਤ ਹੀ ਵਧੀਆ ਗੱਲ ਹੈ। ਹੁਣ ਇੱਥੇ ਕਈ ਭੈਣਾਂ ਕਹਿ ਦਿੰਦੀਆਂ ਹਨ ਕਿ ਜੇਕਰ ਵੱਡੇ ਅੱਗੋਂ ਸਾਡੇ ਨਾਲ ਅਪਸ਼ਬਦ ਬੋਲਣ ਤਾਂ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਮਿਹਣਾ ਮਾਰਦੇ ਹਨ। ਕਿਉਂਕਿ ਇੱਕ ਭੈਣ ਦਾ ਸਵਾਲ ਸੀ ਕਿ ਸਾਡੇ ਬਜ਼ੁਰਗ ਸਾਨੂੰ ਕਿਸੇ ਨਾ ਕਿਸੇ ਗੱਲ ਤੋਂ ਤਾਨੇ ਮਿਹਣੇ ਮਾਰਦੇ ਹੀ ਰਹਿੰਦੇ ਹਨ, ਤਾਂ ਫਿਰ ਮਨ ਨਹੀਂ ਕਰਦਾ ਕਿ ਉਹਨਾਂ ਨੂੰ ਖੁਸ਼ੀ ਦੇ ਨਾਲ ਬੁਲਾਈਏ ਜਾਂ ਉਹਨਾਂ ਦੇ ਕੋਲ ਬੈਠਿਆ ਜਾਵੇ, ਸਾਡਾ ਤਾਂ ਮਨ ਹੀ ਨਹੀਂ ਮੰਨਦਾ। ਤਾਂ ਵੇਖੋ ਸਾਧ ਸੰਗਤ ਜੀ, ਗੁੱਸਾ ਕਰਨਾ, ਮਿਹਣੇ ਮਾਰਨਾ ਉਹਨਾਂ ਦਾ ਸੁਭਾਅ ਹੈ, ਜਾਂ ਕਹਿ ਲਓ ਕਿ ਉਹਨਾਂ ਦੀ ਆਦਤ ਹੀ ਬਣ ਚੁੱਕੀ ਹੈ। ਪਰ ਉਹਨਾਂ ਕਰਕੇ ਆਪਣਾ ਸੁਭਾਅ ਨਹੀਂ ਅਸੀਂ ਬਦਲਣਾ। ਜੇਕਰ ਗੁੱਸਾ ਕਰਨਾ ਉਹਨਾਂ ਦੀ ਆਦਤ ਹੈ ਤਾਂ ਇੱਧਰ ਸਾਡੇ ਸ਼ਾਂਤ ਰਹਿਣ ਦੀ ਆਦਤ ਬਣ ਜਾਣੀ ਚਾਹੀਦੀ ਹੈ। ਅਸੀਂ ਆਪਣੀ ਸ਼ਾਂਤੀ, ਆਪਣੀ ਇਕਾਗਰਤਾ ਨੂੰ ਕਦੇ ਭੰਗ ਨਹੀਂ ਕਰਨਾ। ਇਸ ਕਰਕੇ ਆਪਾਂ ਕਈ ਵਾਰ ਵੀਡੀਓ ਦੇ ਵਿੱਚ ਗੱਲ ਕਰਦੇ ਹੁੰਦੇ ਹਾਂ ਜੀ ਕਿ ਆਪਾਂ ਕਿਸੇ ਦੇ ਮਗਰ ਲੱਗ ਕੇ ਆਪਣਾ ਸੁਭਾਅ ਨਹੀਂ ਗਵਾਉਣਾ। ਜੇ ਕੋਈ ਮਾੜਾ ਕਰਦਾ ਹੈ ਉਸ ਨੂੰ ਕਰਨ ਦਿਓ, ਉਹੀ ਫਲ ਭੁਗਤੇਗਾ। ਜੇ ਕੋਈ ਗੁੱਸਾ ਕਰਦਾ ਹੈ ਉਹਨੂੰ ਕਰਨ ਦਿਓ, ਜੇ ਕੋਈ ਮਿਹਣੇ ਮਾਰਦਾ ਹੈ ਮਾਰਨ ਦਿਓ, ਪਰ ਆਪਾਂ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ। ਇੱਕੋ ਹੀ ਗੱਲ ਆਪਣੇ ਮਨ ਨੂੰ ਸਮਝਾਉਣੀ ਹੈ ਕਿ ਸਾਹਮਣੇ ਵਾਲਾ ਸਾਡੇ ਨਾਲ ਮਾੜਾ ਹੁੰਦਾ ਹੈ ਕਿਉਂਕਿ ਉਹ ਅੰਦਰੋਂ ਕਮਜ਼ੋਰ ਹੈ, ਉਹਦੇ ਕੋਲ ਕੋਈ ਚੰਗੀ ਚੀਜ਼ ਨਹੀਂ ਹੈ ਸਾਨੂੰ ਦੇਣ ਲਈ, ਪਰ ਆਪਣੇ ਕੋਲ ਕੁਝ ਚੰਗਾ ਤਾਂ ਹੈ। ਆਪਾਂ ਉਸ ਨੂੰ ਤਾਕਤਵਰ, ਸ਼ਕਤੀਸ਼ਾਲੀ ਤਾਂ ਜ਼ਿਆਦਾ ਹਾਂ, ਇਸ ਕਰਕੇ ਆਪਾਂ ਉਹਨਾਂ ਦੀ ਮਾੜੀ ਆਦਤ ਨੂੰ ਅਪਣਾਉਣਾ ਨਹੀਂ ਹੈ, ਆਪਣੀ ਚੰਗੀ ਆਦਤ ਉਹਨਾਂ ਦੇ ਅੱਗੇ ਪੇਸ਼ ਕਰਨੀ ਹੈ। ਚੰਗੀ ਊਰਜਾ ਅਸੀਂ ਉਹਨਾਂ ਨੂੰ ਦੇਣੀ ਹੈ, ਉਹਨਾਂ ਦੇ ਲਈ ਚੰਗਾ ਕਰਨਾ ਹੈ। ਇੱਕ ਗੱਲ ਹਮੇਸ਼ਾ ਸਾਧ ਸੰਗਤ ਜੀ ਪੱਲੇ ਨਾਲ ਬੰਨ੍ਹ ਲੈਣਾ, ਸਾਡੇ ਨਾਲ ਮਾੜਾ ਕੀਤਾ ਹੋਇਆ ਵਿਹਾਰ ਕਦੀ ਨਾ ਕਦੀ ਉਹਨਾਂ ਨੂੰ ਯਾਦ ਜ਼ਰੂਰ ਆਵੇਗਾ। ਹੁਣ ਵੇਖੋ ਕਿ ਸਾਹਮਣੇ ਵਾਲੇ ਦਾ ਮਕਸਦ ਹੈ ਕਿ ਸਾਨੂੰ ਮਿਹਣੇ ਮਾਰਨੇ, ਗੁੱਸੇ ਵਿੱਚ ਬੋਲਣਾ। ਜੇਕਰ ਇਸੇ ਤਰ੍ਹਾਂ ਸਾਨੂੰ ਵੀ ਗੁੱਸਾ ਆਵੇਗਾ ਤਾਂ ਸਾਡੇ ਘਰ ਦੀ ਸ਼ਾਂਤੀ ਭੰਗ ਹੋ ਜਾਵੇਗੀ। ਆਪਾਂ ਵੀ ਉੱਦਾਂ ਦਾ ਹੀ ਵਿਹਾਰ ਕਰਨਾ ਸ਼ੁਰੂ ਕਰ ਦਿੰਦੇ ਹਾਂ। ਪਰ ਨਹੀਂ, ਇੱਥੇ ਹਮੇਸ਼ਾ ਇਹ ਗੱਲ ਯਾਦ ਰੱਖਣੀ ਹੈ ਕਿ ਅਸੀਂ ਉਹਨਾਂ ਦੇ ਵਰਗੇ ਨਹੀਂ ਬਣਨਾ। ਪਰਮਾਤਮਾ ਨੇ ਕੋਈ ਦਾਤ ਸਾਨੂੰ ਮਿਹਣੇ ਦੇ ਰੂਪ ਵਿੱਚ ਨਹੀਂ ਦਿੱਤੀ।
ਜਦੋਂ ਵੀ ਕੋਈ ਮਿਹਣਾ ਮਾਰੇ, ਉਹਦਾ ਗੁੱਸਾ ਨਹੀਂ ਕਰਨਾ, ਹਮੇਸ਼ਾ ਮਨ ਵਿੱਚ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਹੈ। ਪਰਮਾਤਮਾ ਸ਼ੁਕਰ, ਤੁਸੀਂ ਇਸ ਮਨੁੱਖ ਨੂੰ ਮੇਰੀ ਜ਼ਿੰਦਗੀ ਦੇ ਵਿੱਚ ਭੇਜਿਆ, ਹੁਣ ਇਸ ਕਰਕੇ ਮੈਨੂੰ ਇਹ ਦਾਤ ਮਿਲਣੀ ਹੈ। ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਮਿਹਣਾ ਮਾਰਨ ਵਾਲੇ ਦਾ ਮਨੋਂ ਸ਼ੁਕਰਾਨਾ ਕਰੋ, ਖੁਸ਼ ਹੋ ਕੇ ਸ਼ੁਕਰਾਨਾ ਕਰਨਾ ਹੈ। ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਆਏ ਤੇ ਤੁਸੀਂ ਮੈਨੂੰ ਇਹ ਮਿਹਣਾ ਮਾਰਿਆ, ਤਾਂ ਇਹ ਦਾਤ ਮੈਨੂੰ ਪਰਮਾਤਮਾ ਹੁਣ ਜ਼ਰੂਰ ਦੇ ਦੇਣਗੇ। ਪਰ ਕਰਨਾ ਮਨ ਦੇ ਵਿੱਚ ਸ਼ੁਕਰਾਨਾ ਹੈ, ਮਨੋਂ ਤਨੋਂ ਕਰਨਾ ਹੈ। ਇਹ ਨਹੀਂ ਕਿ ਸਿਰਫ ਰਸਨਾ ਤੋਂ ਸ਼ੁਕਰਾਨਾ ਕਰਨਾ ਹੈ ਜਾਂ ਗਾਲਾਂ ਹੀ ਕੱਢ ਰਿਹਾ ਹੋਵੇ ਭਾਵੇਂ ਕੋਈ ਤੇ ਉਸਨੂੰ ਤੁਸੀਂ ਕਹੀ ਜਾਓ ਕਿ ਸ਼ੁਕਰਾਨਾ ਤੇਰਾ। ਸਾਡਾ ਮਨ ਹੋਰ ਮਜ਼ਬੂਤ ਇਸ ਤਰ੍ਹਾਂ ਕਰਨ ਨਾਲ ਹੋ ਜਾਵੇਗਾ। ਉਹਨਾਂ ਦੀਆਂ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ, ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਗੁੱਸਾ ਕਰਨਾ ਛੱਡ ਦਿਓ, ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ, ਉਸ ਮਨੁੱਖ ਦਾ ਮਨੋਂ ਸ਼ੁਕਰਾਨਾ ਕਰਾਂਗੇ, ਤਾਂ ਸਾਡੇ ਅੰਦਰ ਵਿੱਚ ਸਹਿਜ ਦੀ ਭਾਵਨਾ ਵੱਧ ਜਾਵੇਗੀ। ਜਦੋਂ ਸਾਹਮਣੇ ਵਾਲੇ ਵਿਅਕਤੀ ਨੂੰ ਪਤਾ ਲੱਗ ਜਾਵੇਗਾ ਕਿ ਇਸ ਦਾ ਤਾਂ ਮੇਰੀਆਂ ਗੱਲਾਂ ਦਾ ਕੋਈ ਅਸਰ ਹੀ ਨਹੀਂ ਹੁੰਦਾ, ਤਾਂ ਉਹ ਵੀ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਇਹ ਵੀ ਇੱਕ ਕਲਾ ਹੁੰਦੀ ਹੈ ਜਿਸ ਦੇ ਨਾਲ ਤੁਹਾਡਾ ਘਰ ਖੁਸ਼ਹਾਲ ਤੇ ਸੁਖੀ ਬਣ ਜਾਵੇਗਾ। ਫਿਰ ਕੋਈ ਜੋ ਮਰਜ਼ੀ ਬੋਲੀ ਜਾਵੇ, ਤੁਹਾਨੂੰ ਕੋਈ ਵੀ ਫਰਕ ਨਹੀਂ ਪਵੇਗਾ। ਬਸ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੇ ਫਰਜ਼ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣੀ ਹੈ। ਦੁਖੀ ਹੋਣ ਦੀ ਕੋਈ ਲੋੜ ਨਹੀਂ। ਸਾਹਮਣੇ ਵਾਲਾ ਜੋ ਮਰਜ਼ੀ ਕਹੀ ਜਾਵੇ, ਉਸ ਦਾ ਸੁਭਾਅ ਬਣ ਚੁੱਕਾ ਹੈ। ਤੁਸੀਂ ਆਪਣੇ ਚੰਗੇ ਸੁਭਾਅ ਨੂੰ ਨਹੀਂ ਛੱਡਣਾ, ਆਪਣੇ ਉੱਤੇ ਬਸ ਤੁਸੀਂ 21 ਦਿਨ ਕੰਟਰੋਲ ਕਰਕੇ ਵੇਖ ਲੈਣਾ। ਸਾਧ ਸੰਗਤ ਜੀ, ਜੇਕਰ ਤੁਸੀਂ ਇਹ 6-7 ਆਦਤਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ ਤਾਂ ਵੇਖ ਲੈਣਾ, ਤੁਹਾਡੀ ਜ਼ਿੰਦਗੀ ਸਵਰਗ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।